ਤੇ ਤਾਰੀਖ ਦੇ ਪੰਨੇ ਪੜ੍ਹ ਕੇ ਦੇਖੋ ਸਹੀ ਤੁਸੀਂ, ਤੁਹਾਡੇ ਬਜ਼ੁਰਗਾਂ ਨੇ ਜਿਨ੍ਹਾਂ ਦੇ ਆਗੂ ਛੱਡ ਕੇ ਭੱਜ ਗਏ ਸਨ, ਇਹ ਸਾਡੀ ਤਰਾਸਦੀ ਰਹੀ ਹੈ ਜੀ। ਇਹ ਸਾਡੀ ਬਹੁਤ ਵੱਡੀ ਵਿਡੰਬਣਾ ਹੈ ਜੀ। ਸਿਪਾਹੀ ਕਦੇ ਵੀ ਨਹੀਂ ਦੌੜੇ, ਜਦੋਂ ਦੌੜੇ ਆ ਆਗੂ ਦੌੜੇ ਆ, ਲੀਡਰ ਦੌੜੇ ਆ। ਜਦੋਂ ਧੋਖਾ ਦਿੱਤਾ, ਲੀਡਰਾਂ ਨੇ ਧੋਖਾ ਦਿੱਤਾ ਹੈ। ਇਹ ਤਰਾਸਦੀ ਵਾਲੀ ਗੱਲ ਹੈ ਮਹਾਂਪੁਰਖੋ, ਜੈਕਾਰੇ ਵਾਲੀ ਗੱਲ ਨਹੀਂ ਇਹ। ਇਹ ਸਾਡੇ ਰੋਣੇ ਦੀ ਗੱਲ ਹੈ ਜੇ ਸਾਡੇ ਲੀਡਰ ਏਡੇ ਨਲਾਇਕ ਰਹੇ ਆ ਜੇ। ਅੱਜ ਤੱਕ ਅਸੀਂ ਇਹੀਓ ਗੱਲ ਭੁਗਤਦੇ ਆ ਰਹੇ ਹਾਂ। ਅੱਜ ਜੇ ਇੱਥੇ ਬੈਠੇ ਆ ਨਾ, ਮਾਫ ਕਰਨਾ ਤੁਹਾਨੂੰ ਮੇਰੀ ਗੱਲ ਬੁਰੀ ਲੱਗੇ, ਇਹ ਲੀਡਰਾਂ ਦੀ ਨਲਾਇਕੀ ਕਰਕੇ ਬੈਠੇ ਹੋਏ ਆ। ਅੱਜ ਜਿੰਨਾ ਇਹ ਸੰਘਰਸ਼ ਚੱਲ ਰਿਹਾ, ਮੈਂ ਕਿਸੇ ਪਾਰਟੀ ਦੇ ਲੀਡਰਾਂ ਦੀ ਗੱਲ ਨਹੀਂ ਜੇ ਕਰਦਾਗਾ, ਉਹਨਾਂ ਤੋਂ ਤੇ ਆਸ ਨਹੀਂ ਰੱਖਣੀ ਚਾਹੀਦੀਗੀ ਜੇ। ਉਹਨਾਂ ਨੇ ਜੋ ਕੰਮ ਕਰਨਾ ਹਮੇਸ਼ਾ ਆਪਣੇ ਮਤਲਬ ਲਈ ਕੰਮ ਕਰਨਾ। ਮੈਂ ਸਾਡੇ ਕੌਮ ਦੇ ਲੀਡਰਾਂ ਦੀ ਗੱਲ ਕਰਦਾ ਪਿਆ, ਉਹ ਚਾਹੇ ਮੈਂ ਹੋਵਾਂ, ਉਹ ਚਾਹੇ ਤੁਸੀਂ ਹੋਵੋ। ਅਸੀਂ ਨਿਕੰਮੇ ਸੀ ਤਾਂ ਇਹਨਾਂ ਪਾਵਿਆਂ ਨੂੰ ਗੱਲਾਂ ਪਹੁੰਚੀਆਂ ਨੇ ਜੀ। ਅਸੀਂ ਕਿਸੇ ਕੰਮ ਦੇ ਹੁੰਦੇ ਨਾ ਤੇ ਘਾਟਾ ਨਹੀਂ ਸੀ ਕਿਸੇ ਗੱਲ ਦਾ। ਤੁਸੀਂ ਦੇਖੋ, ਲੀਡਰ ਛੱਡ ਕੇ ਭੱਜ ਗਏ। ਹੁਣ ਅੰਗਰੇਜ਼ ਸਮਝਦੇ ਸਨ ਜਿਨ੍ਹਾਂ ਦੇ ਆਗੂ ਭੱਜ ਗਏ ਆ ਬਾਈ, ਇੱਕ ਬੰਨੇ 10,000 ਫੌਜ ਹੋਵੇ ਤੇ 4000 ਬੰਦਾ ਵਿੱਚ ਦੀ ਨਿਕਲ ਕੇ ਭੱਜ ਜਾਵੇ ਤੇ ਸਾਰਾ ਕੁਝ ਹੀ ਹਿੱਲ ਜਾਂਦਾ ਹੈ ਜੀ। ਅੰਗਰੇਜ਼ਾਂ ਨੂੰ ਸੀ ਵੀ ਇਹਨਾਂ ਨੂੰ ਤੇ ਅਸੀਂ ਹੁਣੇ ਬਸ ਆਪਣਾ ਪੈਰਾਂ ਥੱਲੇ ਦੇ ਲੈਣਾ ਹੈ ਜੀ। ਪਰ ਤੁਸੀਂ ਉਹਨਾਂ ਦੀਆਂ ਆਪਣੀਆਂ ਜਿਹੜੀਆਂ ਉਸ ਵਕਤ ਦੀਆਂ ਲਿਖਤਾਂ ਨੇ ਪੜ੍ਹ ਕੇ ਦੇਖੋ ਸਹੀ ਜੇ, ਸਾਡੇ ਬਜ਼ੁਰਗ ਚੱਪੇ ਚੱਪੇ ਧਰਤੀ ਆਸਤੇ ਲੜੇ ਆ ਜੇ, ਤੇ ਅੱਜ ਅਸੀਂ ਉਹਨਾਂ ਦੀ ਖਾਤਰ ਚੱਪਾ ਧਰਤੀ ਬਚਾਉਣ ਲਈ ਲੜ ਰਹੇ ਹਾਂ। ਸਾਡੇ ਬਜ਼ੁਰਗ ਸਾਡੀ ਚੱਪਾ ਚੱਪਾ ਧਰਤੀ ਬਚਾਉਣ ਦੀ ਖਾਤਰ ਲੜਦੇ ਰਹੇ, ਅੱਜ ਅਸੀਂ ਉਹਨਾਂ ਬਜ਼ੁਰਗਾਂ ਦੀ ਯਾਦਗਾਰ ਦੀ ਚੱਪਾ ਧਰਤੀ ਬਚਾਉਣ ਦੇ ਵਾਸਤੇ ਇੱਥੇ ਬੈਠੇ ਹੋਏ ਹਾਂ। ਤੇ ਦੇਖਣਾ ਸਾਡੇ ਬਜ਼ੁਰਗਾਂ ਦੇ ਅੰਦਰ ਕਿਹੋ ਜਿਹੀ ਤਾਂਘ ਸੀ ਤੇ ਸਾਡੇ ਅੰਦਰ ਕਿਹੋ ਜਿਹੀ ਤਾਂਘ ਹੈ ਜੀ। ਸਾਡੇ ਅੰਦਰ ਉਹੋ ਜਿਹੀ ਨਿਸ਼ਠਾ ਹੈ ਜੇ ਕਿ ਤਨੋਂ ਮਨੋਂ ਖਲੋਤੇ ਆ ਇੱਥੇ। ਜੇ ਭਲਕੇ ਮੰਨ ਲਓ ਕਿ ਇਨਕਾਰੀ ਹੋ ਜਾਵਣ, ਅਸੀਂ ਤਾਂ ਵੀ ਇੱਥੇ ਖਲੋਤੇ ਰਵਾਂਗੇ ਜੇ। ਆਪਣੇ ਬਜ਼ੁਰਗਾਂ ਦੀ ਯਾਦਗਾਰ ਤਾਮੀਰ ਕਰਾਂਗੇ, ਹਰ ਹਾਲਤ ਦੇ ਵਿੱਚ ਤਾਮੀਰ ਕਰਾਂਗੇ ਜੇ। ਇਹ ਅੰਦਰ ਸਾਡੇ ਭਾਵਨਾ ਹੋਣੀ ਚਾਹੀਦੀ ਹੈ ਜੇ। 4000 ਬੰਦਾ ਦੌੜ ਗਿਆ, 6000 ਮੈਦਾਨ ਦੇ ਵਿੱਚ ਖਲੋਤਾ ਰਿਹਾ ਹੈ ਜੀ। ਸਿਰ ਜੋੜ ਕੇ ਇੱਕ ਦੂਜੇ ਦੀ ਪਿੱਠ ਨਾਲ ਪਿੱਠ ਜੋੜ ਕੇ ਉਹ ਜੂਝਦੇ ਰਹੇ ਹੈ ਚੱਪਾ ਚੱਪਾ ਧਰਤੀ ਦੇ ਵਾਸਤੇ। ਅੰਦਾਜ਼ਾ ਲਗਾ ਕੇ ਦੇਖੋ, ਇਸ ਧਰਤੀ ਦੇ ਆਸੇ-ਪਾਸੇ ਚਾਰੇ ਪਾਸੇ ਧਰਤੀ ਸਿੱਖਾਂ ਦੇ ਖੂਨ ਨਾਲ ਸਿੰਜੀ ਗਈ ਹੈ ਜੀ। ਇਹ ਬਹਾਦਰਾਂ ਦੇ ਖੂਨ ਨਾਲ ਸਿੰਜੀ ਗਈ ਹੈ ਜੀ। ਇੱਧਰ ਜਿੱਧਰ ਮਰਜ਼ੀ ਧਿਆਨ ਮਾਰ ਕੇ ਤੁਸੀਂ ਦੇਖ ਲਓ, ਜਦੋਂ ਲੋਹਾਮਾ ਪਿੰਡ ਵਾਲੇ ਲੋਕ ਆਏ ਸਨ ਨਾ ਸੰਸਕਾਰ ਕਰਨ ਵਾਸਤੇ, ਮੁੱਦਕੀ ਵਾਲੇ ਸਾਰੇ ਦੌੜ ਗਏ ਸਨ। ਮਾਫ ਕਰਨਾ, ਅੱਜ ਨਾ ਦੌੜਿਓ ਜੀ। ਇਹ ਤੁਹਾਡੇ ਮਸਤਾਨ ਸਿੰਘ ਜੈਲਦਾਰ ਦੀ ਇਹ ਗੱਲਬਾਤ ਹੈ ਜਿਹੜੀ ਕਰਮ ਸਿੰਘ ਹਿਸਟੋਰੀਅਨ ਨੇ ਲਿਖਤੀ ਤੌਰ ਦੇ ਉੱਤੇ ਛਾਪੀ ਹੋਈ ਹੈ। ਸ਼੍ਰੋਮਣੀ ਕਮੇਟੀ ਕਿਤਾਬ ਛਾਪ ਕੇ ਵੰਡਦੀ ਹੈ, ਲੈ ਕੇ ਪੜ੍ਹ ਲਿਓ ਭਾਵੇਂ।
ਮੁੱਦਕੀ ਵਾਲੇ ਦੌੜ ਗਏ ਸਨ ਇੱਥੋਂ ਛੱਡ ਕੇ ਸਾਰੇ। ਲੋਹਾਮਾ ਵਾਲਿਆਂ ਨੇ ਆ ਕੇ ਸੰਸਕਾਰ ਤੱਕ ਕੀਤੇ ਨੇ। ਅੱਜ ਨਾ ਦੌੜਿਓ ਬਸ, ਅੱਜ ਖਲੋਇਓ। ਅੱਜ ਖਲੋਣਾ ਬਹੁਤ ਜ਼ਰੂਰੀ ਹੈ ਜੀ ਉਹਨਾਂ ਬਜ਼ੁਰਗਾਂ ਦੇ ਲਈ ਜਿਹੜੇ ਇੱਥੇ ਸ਼ਹੀਦ ਹੋਏ ਨੇ। ਜੇ ਅੱਜ ਅਸੀਂ ਖੁਆਰ ਹੋ ਰਹੇ ਹਾਂ ਨਾ, ਉਹ ਚਾਹੇ ਆਰਥਿਕ ਤਲ ਉੱਤੇ ਹੋਈਏ, ਚਾਹੇ ਰਾਜਨੀਤਿਕ ਤਲ ਉੱਤੇ ਹੋਈਏ, ਚਾਹੇ ਧਾਰਮਿਕ ਤਲ ਉੱਤੇ ਹੋਈਏ, ਚੇਤਾ ਰੱਖੋ ਖੁਆਰੀ ਵੀ ਇੱਥੋਂ ਹੀ ਸ਼ੁਰੂ ਹੋਈ ਹੈ ਜਿੱਥੋਂ ਪਹਿਲੀ ਜੰਗ ਸ਼ੁਰੂ ਹੋਈ ਹੈ ਜੀ। ਜੇ ਉਦੋਂ ਖਲੋ ਜਾਂਦੇ, ਜੇ ਉਦੋਂ ਸਾਡੇ ਬੰਦੇ ਗੱਦਾਰੀਆਂ ਨਾ ਕਰਦੇ, ਤੇ ਅੱਜ ਅਸੀਂ ਖੁਆਰ ਨਾ ਹੁੰਦੇ ਫਿਰਦੇ। ਇਹ ਖੁਆਰੀਆਂ ਵੀ ਉੱਥੇ ਹੀ ਪਈਆਂ ਹੋਈਆਂ ਨੇ। ਸੋ ਜਿਹੜੀ ਮੈਂ ਗੱਲ ਕਰ ਰਿਹਾ ਸੀ, ਤੁਸੀਂ ਦੇਖੋ ਜੰਗ ਹੋਈ, ਅੰਗਰੇਜ਼ਾਂ ਦੇ ਤਿੰਨ ਵੱਡੇ ਜਰਨੈਲ ਤੁਹਾਡੇ ਬਜ਼ੁਰਗਾਂ ਨੇ ਥੱਲੇ ਸੁੱਟੇ, ਜਿਨ੍ਹਾਂ ਦੀ ਯਾਦ ਬਣਾਈ ਆ ਉਹਨਾਂ ਨੇ। ਕੁੱਲ 13 ਵੱਡੇ ਅੰਗਰੇਜ਼ ਅਫਸਰ ਮਾਰੇ ਸਿੱਖਾਂ ਨੇ ਇੱਥੇ। ਤਿੰਨ ਦੇ ਕਰੀਬ ਦੇਸੀ ਅਫਸਰ ਸਨ ਜਿਹੜੇ ਉਹਨਾਂ ਨੇ ਮਾਰੇ ਐ, ਤੇ 600 ਦੇ ਵਿੱਚੇ 200 ਕਹਿੰਦੇ ਆ, ਵਿੱਚੇ 400 ਕਹਿੰਦੇ ਆ, ਕਈ 600 ਕਹਿੰਦੇ ਆ, ਮੈਂ ਉਹ ਗਿਣਤੀ 'ਚ ਨਹੀਂ ਪੈਂਦਾਗਾ। 200-250 ਜਿੰਨਾ ਮਰਜ਼ੀ ਹੋਵੇ ਜੇ, ਉਹ ਅੰਗਰੇਜ਼ਾਂ ਦਾ ਸਿਪਾਹੀ ਇੱਥੇ ਉਹਨਾਂ ਨੇ ਮੁਕੋਇਆ ਹੈ। 39 ਵੱਡੇ ਅਫਸਰ ਜਿਹੜੇ ਸਨ ਅੰਗਰੇਜ਼ਾਂ ਦੇ, ਉਹ ਫੱਟੜ ਹੋਏ ਆ ਜੇ। 9-10 ਦੇ ਕਰੀਬ ਪੂਰਬੀਏ ਅਫਸਰ ਸਨ ਅੰਗਰੇਜ਼ਾਂ ਦੇ, ਉਹ ਫੱਟੜ ਹੋਏ ਆ ਜੇ। 600 ਤੋਂ ਉੱਪਰ ਉਹਨਾਂ ਦਾ ਸਿਪਾਹੀ ਫੱਟੜ ਹੋਇਆ ਹੈ। ਇਹ ਛੋਟੀ ਮੋਟੀ ਗੱਲ ਨਹੀਂ ਸੀ। ਕਰਨਲ ਮੈਲੀਸਨ ਨੇ ਜਦੋਂ ਲਿਖਿਆ ਇਹਦੇ ਬਾਰੇ, ਉਹ ਕਹਿੰਦਾ ਇਹ ਇਹੋ ਜਿਹੀ ਲੜਾਈ ਹੈ ਜਿਹਦੇ ਉੱਤੇ ਅੰਗਰੇਜ਼ ਆਪਣੀ ਜਿੱਤ ਦਾ ਦਾਅਵਾ ਨਹੀਂ ਜੇ ਰੱਖ ਸਕਦਾ। ਭਾਵੇਂ ਕਿ 18 ਤੋਂ ਬਾਅਦ 19 ਤਰੀਕ ਨੂੰ ਜਦੋਂ ਇੱਥੋਂ ਫੌਜਾਂ ਫੇਰੂ ਸ਼ਹਿਰ ਚਲੀਆਂ ਗਈਆਂ ਨੇ, ਇਹ ਦਾਅਵਾ ਕੀਤਾ ਗਿਆ ਕਿ ਅੰਗਰੇਜ਼ ਜਿੱਤ ਗਏ ਹੈ, ਪਰ ਕਰਨਲ ਮੈਲੀਸਨ ਨੇ ਲਿਖਿਆ, ਕਹਿਣ ਲੱਗਾ ਇਹਦੇ ਉੱਤੇ ਮੰਨਿਆ ਹੀ ਨਹੀਂ ਜਾ ਸਕਦਾ ਕਿ ਜਿੱਤ ਨੇ ਆ ਕੇ ਅੰਗਰੇਜ਼ਾਂ ਦੇ ਪੈਰ ਚੁੰਮੇ ਹੋਵਣ ਦੇ। ਕਨਿੰਗਮ ਦੀ ਕਿਤਾਬ ਪੜ੍ਹ ਕੇ ਦੇਖੋ, ਕਨਿੰਗਮ ਨੇ ਵੀ ਇਹੀਓ ਗੱਲ ਲਿਖੀ ਹੈ। ਉਹ ਕਹਿਣ ਲੱਗਾ ਇਹ ਮੰਨਿਆ ਹੀ ਨਹੀਂ ਜਾ ਸਕਦਾ ਕਿ ਇਹ ਅੰਗਰੇਜ਼ਾਂ ਦੀ ਕੋਈ ਜਿੱਤ ਸੀ ਜੇ। ਸਾਡੇ ਬਜ਼ੁਰਗ ਜੂਝਦੇ ਰਹੇ ਨੇ ਇਸ ਧਰਤੀ ਦੀ ਖਾਤਰ।